ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen 'ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਬਣਾ ਕੇ ਤਿਆਰ ਕੀਤੀ ਹੈ ਲੌਕੀ ਦੀ ਸਬਜ਼ੀ, ਜਿਸ ਨੂੰ ਬਹੁਤ ਹੀ ਘੱਟ ਖਾਣਾ ਪਸੰਦ ਕਰਦੇ ਹੈ। ਜਦ ਕਦੇ ਘਰ ਵਿੱਚ ਲੌਕੀ ਦੀ ਸਬਜ਼ੀ ਬਣਾ ਵੀ ਲਈਏ ਤਾਂ ਕਈ ਤਰ੍ਹਾਂ ਦੇ ਮੂੰਹ ਬਣਾਉਂਦੇ ਆ ਕਿ ਅੱਜ ਫੇਰ ਲੌਕੀ, ਤੇ ਉਹ ਅਸੀਂ ਤਾਂ ਲੌਕੀ ਖਾਣੀ ਬਿਲਕੁਲ ਪਸੰਦ ਨਹੀਂ ਕਰਦੇ। ਅੱਜ ਅਸੀਂ ਉਸ ਤਰ੍ਹਾਂ ਇੱਕ ਨਵੇਂ ਤਰੀਕੇ ਦੀ ਲੌਕੀ ਬਣਾਈ ਹੈ, ਜਿਹਦੇ ਨਾਲ ਇਹ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇਸ ਦੀ ਕਟਿੰਗ ਵੀ ਅਸੀਂ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਕੀਤੀ ਹੈ। ਜੇ ਤੁਸੀਂ ਲੌਕੀ ਦੀ ਸਬਜ਼ੀ ਮੇਰੇ ਇਸ ਤਰੀਕੇ ਨਾਲ ਬਣਾਉਂਗੇ ਤਾਂ ਘਰ ਵਿੱਚ ਵੱਡੇ ਛੋਟੇ ਸਾਰੇ ਮੰਗ ਮੰਗ ਕੇ ਖਾਓਗੇ। ਇਹ ਅਸੀਂ ਬਣਾਈ ਹੈ ਗਰੇਵੀ ਵਾਲੀ ਲੌਕੀ ਦੀ ਸਬਜ਼ੀ। ਤੁਸੀਂ ਇਹਨੂੰ ਸੁੱਕੀ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਗਰੇਵੀ ਵਾਲੀ ਵੀ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਤੇ ਕਿੰਨੀ ਸੋਹਣੀ ਲੱਗਦੀ ਹੈ ਤੇ ਕਲਰ ਵੀ ਇਹਦਾ ਬਹੁਤ ਹੀ ਵਧੀਆ ਆਇਆ। ਇਸ ਦੀ ਆਪਾਂ ਜਿਹੜੀ ਕਟਿੰਗ ਕੀਤੀ ਹੈ, ਜਿਸ ਤਰ੍ਹਾਂ ਆਲੂ ਦੀ ਫਰੈਂਚ ਫਰਾਈ ਬਣਾਉਣ ਦੇ ਲਈ ਕਟਿੰਗ ਕਰਦੇ ਆ, ਅੱਜ ਅਸੀਂ ਇਸ ਤਰ੍ਹਾਂ ਕਟਿੰਗ ਕੀਤੀ ਹੈ ਤਾਂ ਕਿ ਇਹ ਬੱਚਿਆਂ ਨੂੰ ਵੀ ਪਸੰਦ ਆਵੇ। ਅੱਜ ਕੱਲ੍ਹ ਬੱਚਿਆਂ ਨੂੰ ਹਰੀਆਂ ਸਬਜ਼ੀਆਂ ਖਾਣੀਆਂ ਬਹੁਤ ਹੀ ਮੁਸ਼ਕਲ ਹੈ ਕਿ ਬੱਚੇ ਬਹੁਤ ਹੀ ਘੱਟ ਖਾਂਦੇ ਆ, ਬਾਹਰ ਦੀਆਂ ਚੀਜ਼ਾਂ ਖਾ ਜ਼ਿਆਦਾ ਖਾਂਦੇ ਆ ਤੇ ਹਰੀਆਂ ਸਬਜ਼ੀਆਂ ਬਹੁਤ ਹੀ ਘੱਟ ਖਾਂਦੇ। ਜੇ ਅਸੀਂ ਉਸੇ ਸਬਜ਼ੀਆਂ ਨੂੰ ਇੱਕ ਅਲੱਗ ਤਰੀਕੇ ਨਾਲ ਬਣਾਈਏ ਤਾਂ ਬੱਚੇ ਖੁਸ਼ੀ-ਖੁਸ਼ੀ ਖਾ ਲੈਂਦੇ ਆ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹਦੇ ਵਿੱਚ ਮੈਂ ਬਹੁਤ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੀ ਹੈ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਉਸੇ ਤਰ੍ਹਾਂ ਅੱਜ ਅਸੀਂ ਲੌਕੀ ਦੀ ਵੀ ਸਬਜ਼ੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਈ ਹੈ। ਜੇ ਤੁਸੀਂ ਵੀ ਇਹ ਲੌਕੀ ਦੀ ਸਬਜ਼ੀ ਬਣਾਉਣੀ ਆ ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ। ਇਹ ਲੌਕੀ ਦੀ ਸਬਜ਼ੀ ਅਸੀਂ ਕਿਸ ਤਰੀਕੇ ਨਾਲ ਬਣਾਈ ਆ, ਆਓ ਬਣਾ ਕੇ ਤਿਆਰ ਕਰਦੇ ਹਾਂ ਹੁਣ ਅਸੀਂ ਲੌਕੀ ਦੀ ਗਰੇਵੀ ਵਾਲੀ ਸਬਜ਼ੀ। ਲੌਕੀ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਲੌਕੀ ਕੱਟ ਕੇ ਰੱਖ ਲਏ ਆ। ਇਹਨਾਂ ਦੇ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਪੀਸ ਕੱਟ ਲਏ ਆ, ਜਿਸ ਤਰ੍ਹਾਂ ਆਲੂ ਦੇ ਫਰੈਂਚ ਫਰਾਈ ਬਣਾਉਂਦੇ ਆ ਤੇ ਉਸ ਲੰਬੇ ਪੀਸ ਕੱਟਦੇ ਆ। ਅਸੀਂ ਅੱਜ ਲੌਕੀ ਦੇ ਵੀ ਇਸੇ ਤਰ੍ਹਾਂ ਪੀਸ ਕੱਟ ਕੇ ਰੱਖ ਲਏ ਆ। ਇਸ ਤਰ੍ਹਾਂ ਲੌਕੀ ਬਣਾਉਣ ਦੇ ਨਾਲ ਬੱਚੇ ਬੜੇ ਚਾਅ ਨਾਲ ਲੌਕੀ ਖਾਂਦੇ ਆ, ਜਿਹਨੂੰ ਕੋਈ ਖਾਣਾ ਪਸੰਦ ਨਹੀਂ ਕਰਦਾ। ਦੀ ਸਬਜ਼ੀ ਵਿੱਚ ਪਾਉਣ ਦੇ ਲਈ ਕਾਲੇ ਚਨੇ ਲਏ ਆ। ਇਹਨਾਂ ਨੂੰ ਅਸੀਂ ਤਿੰਨ ਤੋਂ ਚਾਰ ਸੀਟੀਆਂ ਮਰਵਾ ਲਈਆਂ। ਜਾਂ ਤਾਂ ਤੁਸੀਂ ਇਹਨਾਂ ਨੂੰ ਰਾਤ ਨੂੰ ਭੇ ਕੇ ਰੱਖ ਸਕਦੇ ਹੋ, ਜੇ ਰਾਤ ਨੂੰ ਨਹੀਂ ਭੇਣੇ ਆ ਤਾਂ ਤੁਸੀਂ ਇਹਨੂੰ ਕੁੱਕਰ ਵਿੱਚ ਦੋ ਤੇ ਤਿੰਨ ਸੀਟੀਆਂ ਮਰਵਾ ਲਿਓ। ਇਹਦੇ ਨਾਲ ਲੌਕੀ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਤੇ ਇੱਕ ਅਲੱਗ ਫਲੇਵਰ ਦੀ ਬਣ ਕੇ ਤਿਆਰ ਹੁੰਦੀ ਹੈ। ਕੜਾਈ ਵਿੱਚ ਤੇਲ ਪਾ ਲਿਆ, ਹੁਣ ਇਹਦੇ ਵਿੱਚ ਸਾਬਤਾ ਜੀਰਾ ਪਾ ਲੈਣਾ ਹੈ।
ਤੇ ਚੁਟਕੀ ਕੁ ਅਜਵਾਇਣ ਪਾ ਲੈਣੀ ਹੈ। ਅਜਵਾਇਣ ਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ। ਅੱਜ ਅਸੀਂ ਘੀਏ ਦੀ ਸਬਜ਼ੀ ਬਿਲਕੁਲ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਨੀ ਹੈ। ਜੀਰਾ ਵੀ ਸਾਡਾ ਭੁੱਜ ਗਿਆ। ਇਹਦੇ ਵਿੱਚ ਪਿਆਜ਼, ਇੱਕ ਮਿਰਚ ਲਈ ਹੈ ਲਾਲ, ਹਰੀ ਮਿਰਚ ਪਾ ਸਕਦੇ ਹੋ ਜਾਂ ਲਾਲ ਮਿਰਚ ਵੀ ਪਾ ਸਕਦੇ ਹੋ। ਤੇ ਪਿਆਜ਼ਾਂ ਨੂੰ ਅਸੀਂ ਚੋਪਰ ਵਿੱਚ ਇਹਨਾਂ ਨੂੰ ਚੋਪ ਕਰ ਲਿਆ ਸੀ। ਇਹਨਾਂ ਨੂੰ ਤੁਸੀਂ ਬਰੀਕ ਕਟਿੰਗ ਕਰਕੇ ਪਾ ਸਕਦੇ ਹੋ ਜਾਂ ਇਸ ਤਰ੍ਹਾਂ ਚੋਪਿੰਗ ਕਰਕੇ ਪਾ ਸਕਦੇ ਹੋ। ਪਿਆਜ਼ਾਂ ਨੂੰ ਵੀ ਹਲਕਾ ਜਿਹਾ ਇਹਨਾਂ ਨੂੰ ਇੱਕ ਤੋਂ ਦੋ ਮਿੰਟ ਅਸੀਂ ਪਕਾ ਲੈਂਦੇ ਆ। ਪਿਆਜ਼ ਵੀ ਭੁੱਜ ਗਏ ਆ। ਇਹਦੇ ਵਿੱਚ ਹੁਣ ਅਸੀਂ ਇੱਕ ਟਮਾਟਰ ਲਿਆ ਹੈ, ਇਹ ਵੀ ਚੋਪਿੰਗ ਕਰ ਲਈ ਹੈ ਇਹਦੀ, ਤੇ ਉਹ ਪਾ ਲੈਂਦੇ ਆ। ਇਹਨਾਂ ਨੂੰ ਵੀ, ਟਮਾਟਰਾਂ ਨੂੰ ਵੀ ਇੱਕ ਮਿੰਟ ਅਸੀਂ ਪਕਾ ਲੈਂਦੇ ਆ। ਟਮਾਟਰ ਵੀ ਸੌਫਟ ਹੋ ਗਏ ਆ। ਹੁਣ ਗੈਸ ਕਰ ਦਿੰਦੇ ਬਿਲਕੁਲ ਲੋ, ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾ ਲੈਂਦੇ ਆ। ਪਾ ਲੈਂਦੇ ਇਹਦੇ ਵਿੱਚ ਆਪਾਂ ਨਮਕ ਟੇਸਟ ਦੇ ਮੁਤਾਬਕ, ਹਲਦੀ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ। ਮਸਾਲੇ ਪਾਣੇ ਬਿਲਕੁਲ ਥੋੜੇ ਮਸਾਲੇ ਪਾਣੇ ਆ, ਅੱਧੇ ਚਮਚੇ ਤੋਂ ਵੀ ਮੈਂ ਘੱਟ ਮਸਾਲੇ ਪਾਏ ਆ। ਤੁਸੀਂ ਸਬਜ਼ੀ ਦੇ ਮੁਤਾਬਕ ਸਾਰੇ ਮਸਾਲੇ ਵਿੱਚ ਪਾ ਲੈਣੇ ਆ। ਲਾਲ ਮਿਰਚ ਪਾਊਡਰ, ਇੱਕ ਮਸਾਲਾ ਇਹਦੇ ਵਿੱਚ ਅਸੀਂ ਹੋਰ ਪਾਵਾਂਗੇ। ਜਿਸ ਤਰ੍ਹਾਂ ਆਪਾਂ ਖੜੇ ਮਸਾਲੇ ਪਾਉਂਦੇ ਆ, ਲੌਂਗ ਹੋ ਗਏ, ਇਲਾਇਚੀ ਹੋ ਤੇ ਕਾਲੀ ਮਿਰਚ ਹੋ ਗਈਆਂ। ਜੇ ਤੁਸੀਂ ਸਾਬਤੇ ਵੀ ਇਹਨਾਂ ਵਿੱਚ ਖੜੇ ਮਸਾਲੇ ਪਾ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਪਾਊਡਰ ਬਣਾ ਕੇ ਵਿੱਚ ਪਾ ਸਕਦੇ ਹੋ। ਜਿਹਦੇ ਛੋਟੇ ਬੱਚੇ ਹੈ, ਬਿਲਕੁਲ ਇਹ ਖਾਂਦੇ ਨਹੀਂ ਹੈਗੇ ਤੇ ਬਾਹਰ ਕੱਢ ਦਿੰਦੇ ਆ, ਇਸ ਤਰ੍ਹਾਂ ਤੁਸੀਂ ਇਹਨਾਂ ਦਾ ਪਾਊਡਰ ਬਣਾ ਕੇ ਰੱਖਿਆ। ਇਹ ਪਾਊਡਰ ਹਰੇਕ ਸਬਜ਼ੀ ਵਿੱਚ ਤੁਸੀਂ ਜ਼ਰੂਰ ਪਾਇਆ ਕਰੋ, ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਕਸਤੂਰੀ ਮੇਥੀ, ਇੱਕ ਮਸਾਲਾ ਇਹਦੇ ਵਿੱਚ ਅਸੀਂ ਹੋਰ ਪਾਵਾਂਗੇ ਜਿਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਤੁਸੀਂ ਇਹ ਮਸਾਲਾ ਵਿੱਚ ਪਾ ਸਕਦੇ ਹੋ। ਹੋਰ ਕੁਝ ਨਹੀਂ ਪਾਣਾ, ਸਿਰਫ ਇੱਕ ਮਸਾਲੇ ਦੇ ਨਾਲ ਹੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਪਾਉਂਦੇ ਆ ਬਿਲਕੁਲ ਥੋੜਾ ਜਿਹਾ ਪਾਣੀ। ਇਹਨਾਂ ਸਾਰਿਆਂ ਨੂੰ ਮਸਾਲਿਆਂ ਨੂੰ ਅਸੀਂ ਪਕਾ ਲੈਣਾ। ਜੇ ਜਲਦੀ ਜਲਦੀ ਸਬਜ਼ੀ ਬਣਾਉਣੀ ਹੋਵੇ, ਬਹੁਤ ਹੀ ਜੇ ਲਸਣ ਪਿਆਜ਼ ਕਿੰਨੀਆਂ ਸਮਾਨ ਸਾਨੂੰ ਛਿੱਲਣਾ ਹੋ ਕਰਨਾ, ਤਾਂ ਤੁਸੀਂ ਸਿਰਫ ਇੱਕ ਕੁਛ ਨਹੀਂ ਕਰਨਾ, ਸਬਜ਼ੀ ਕੱਟੋ ਤੇ ਸਿਰਫ ਇੱਕ ਉਹ ਮਸਾਲਾ ਪਾ ਲਓ, ਉਹਦੇ ਨਾਲ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਵੀ ਇਹ ਮਸਾਲਾ ਬਣਾਉਣਾ ਹੈ ਤਾਂ ਮੈਂ ਤੁਹਾਨੂੰ, ਤੁਸੀਂ ਮੈਸੇਜ ਕਰ ਦਿਓ, ਮੈਂ ਤੁਹਾਨੂੰ ਇਹਦਾ ਲਿੰਕ ਦੇ ਦਵਾਂਗੀ ਹੈ। ਵੈਸੇ ਮੈਂ ਇਹਦੀ ਵੀਡੀਓ ਪਹਿਲਾਂ ਚੈਨਲ ਤੇ ਪਾਈ ਹੋਈ ਹੈ ਮਸਾਲੇ ਦੀ, ਬਾਈ ਮਸਾਲਿਆਂ ਦਾ ਇੱਕ ਮਸਾਲਾ। ਹੁਣ ਅਸੀਂ ਇਹਨਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ।
ਥੋੜਾ ਜਿਹਾ ਪਾਣੀ ਹੋਰ ਲਾਉਂਦੇ ਆ ਕਿ ਮਸਾਲਾ ਸਾਡਾ ਭੁੱਜ ਜਾਵੇ ਤੇ ਕੱਚੇਪਨ ਦੀ ਵਾਸ਼ਨਾ ਨਾ ਆਵਾ। ਇਸ ਤਰ੍ਹਾਂ ਲਗਾਤਾਰ ਕੜਛੀ ਚਲਾਉਂਦੇ ਪਕਾ ਲੈਣਾ ਮਸਾਲੇ ਨੂੰ। ਮਸਾਲਾ ਵੀ ਬਿਲਕੁਲ ਐਨ ਪੱਕ ਗਿਆ ਤੇ ਮਸਾਲੇ ਨੇ ਆਪਣਾ ਤੇਲ ਛੱਡ ਦਿੱਤਾ। ਹੁਣ ਇਹਦੇ ਵਿੱਚ ਅਸੀਂ ਕੱਟੀ ਹੋਈ ਲੌਕੀ ਤੇ ਕਾਲੇ ਛੋਲੇ ਜਿਹੜੇ ਭੁੱਜੇ ਹੋਏ ਸੀ, ਉਹ ਪਾ ਦੇਣੇ ਆ। ਇਸ ਸਬਜ਼ੀ ਨੂੰ ਤੁਸੀਂ ਗਰੇਵੀ ਵਾਲਾ ਵੀ ਬਣਾ ਸਕਦੇ ਹੋ ਜਾਂ ਸੁੱਕੀ ਵੀ ਬਣਾ ਸਕਦੇ ਹੋ। ਆਪਾਂ ਪਹਿਲਾਂ ਦੋ ਤੋਂ ਤਿੰਨ ਮਿੰਟ ਸਬਜ਼ੀ ਨੂੰ ਇਸੇ ਤਰ੍ਹਾਂ ਪਕਾ ਲੈਣਾ ਤੇ ਬਾਅਦ ਵਿੱਚ ਥੋੜਾ ਜਿਹਾ ਇਹਨੂੰ ਪਾਣੀ ਲਾਵਾਂਗੇ। ਦੋ ਤੋਂ ਤਿੰਨ ਮਿੰਟ ਅਸੀਂ ਇਸੇ ਤਰ੍ਹਾਂ ਸਬਜ਼ੀ ਨੂੰ ਪਕਾ ਲਿਆ ਤੇ ਹੁਣ ਇੱਕ ਕਟੋਰੀ ਪਾਣੀ ਲਾ ਦੇਣਾ ਹੈ। ਆਪਾਂ ਇਹਨੂੰ ਹਲਕੀ ਜਿਹੀ ਗਰੇਵੀ ਵਾਲੀ ਸਬਜ਼ੀ ਬਣਾਵਾਂਗੇ। ਜੇ ਤੁਸੀਂ ਸੁ ਜੇ ਤੁਸੀਂ ਸੁੱਕੀ ਸਬਜ਼ੀ ਬਣਾਣੀ ਹੈ ਤੇ ਥੋੜਾ ਜਿਹਾ ਤੇਲ ਜ਼ਿਆਦਾ ਪਾ ਲਓ ਜਾਂ ਇਹਨੂੰ ਇਸੇ ਤਰ੍ਹਾਂ ਕੜਛੀ ਚਲਾਉਂਦੇ ਪਕਾ ਲੈਣਾ, ਤਾਂ ਤੁਸੀਂ ਤੁਹਾਡੀ ਸੁੱਕੀ ਸਬਜ਼ੀ ਤੁਸੀਂ ਬਣਾ ਸਕਦੇ ਹੋ। ਜੇ ਗਰੇਵੀ ਵਾਲੀ ਬਣਾਣੀ ਹੈ ਤਾਂ ਤੁਸੀਂ ਪਾਣੀ ਲਾ ਸਕਦੇ ਹੋ। ਪਹਿਲਾਂ ਅਸੀਂ ਸਬਜ਼ੀ ਨੂੰ ਦੋ ਤੋਂ ਤਿੰਨ ਮਿੰਟ ਪਕਾ ਲਾਂਗੇ ਆ। ਪਹਿਲਾਂ ਅਸੀਂ ਸਬਜ਼ੀ ਨੂੰ ਦੋ ਤੋਂ ਤਿੰਨ ਮਿੰਟ ਪਕਾ ਲੈਂਦੇ, ਬਾਅਦ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਜਿਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਅਸੀਂ ਇਹਨੂੰ ਢੱਕ ਦਿੰਦੇ ਆ, ਢੱਕ ਕੇ ਇਹਨੂੰ ਪਕਾ ਲੈਣਾ ਤੇ ਗੈਸ ਬਿਲਕੁਲ ਲੋ ਕਰ ਲਿਓ। ਲੋ ਆਂਚ ਤੇ ਹੌਲੀ ਹੌਲੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇ ਫੁੱਲ ਆਂਚ ਤੇ ਪਕਾਉਂਦੇ ਆ ਤਾਂ ਪਾਣੀ ਛੇਤੀ ਸੁੱਕ ਜਾਂਦਾ ਹੈ ਤੇ ਸਬਜ਼ੀ ਕੱਚੀ ਰਹਿ ਜਾਂਦੀ ਹੈ। ਪਹਿਲਾਂ ਇਹਨੂੰ ਉਬਾਲੀ ਦੇ ਲਓ ਫੁੱਲ ਆਂਚ ਤੇ, ਬਾਅਦ ਵਿੱਚ ਗੈਸ ਲੋ ਕਰ ਦਿਓ। ਦੋ ਤੋਂ ਤਿੰਨ ਮਿੰਟ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ ਦੁੱਧ ਪੱਤੇ ਲਾਈ ਹੋਈ ਸਵੇਰ ਦੀ ਫਰੈਸ਼ ਕਰੀਮ ਪਾ ਦੇਣੀ ਹੈ। ਵਾਸੀ ਕਰੀਮ ਨਹੀਂ ਪਾਣੀ, ਖੱਟੀ ਨਹੀਂ ਹੋਵਾ, ਬਿਲਕੁਲ ਤਾਜ਼ੀ ਕਰੀਮ ਤਾਂ ਉਹ ਪਾ ਲੈਣੀ ਹੈ। ਜੇ ਕਰੀਮ ਨਹੀਂ ਹੈ ਤਾਂ ਥੋੜਾ ਜਿਹਾ ਤੁਸੀਂ ਅੱਧੀ ਇੱਕ ਗਲਾਸੀ ਦੁੱਧ ਦੀ ਪਾ ਸਕਦੇ, ਪਾਣੀ ਘੱਟ ਲਾਇਓ ਤੇ ਦੁੱਧ ਦੀ ਗਲਾਸੀ ਪਾ ਦਿਓ। ਹੁਣ ਕਰਦੇ ਇਹਨੂੰ ਮਿਕਸ। ਇਸ ਤਰ੍ਹਾਂ ਘੀਏ ਦੀ ਸਬਜ਼ੀ ਜਿਸ ਤਰ੍ਹਾਂ ਸ਼ਾਹੀ ਪਨੀਰ ਹੁੰਦਾ, ਉਸੇ ਤਰ੍ਹਾਂ ਦੀ ਬਣ ਕੇ ਆਉਂਦੀ, ਉਹੀ ਫਲੇਵਰ ਆਉਂਦੀ ਹੈ, ਬਹੁਤ ਹੀ ਵਧੀਆ ਬਣਦੀ ਹੈ, ਤਾਂ ਬੱਚੇ ਬੜੇ ਚਾਅ ਨਾਲ ਖਾਂਦੇ ਆ ਇਹਨੂੰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਪਕਾ ਲੈਂਦੇ ਆ ਇਹਨੂੰ। ਦੁਬਾਰਾ ਫਿਰ ਢੱਕ ਦਿੰਦੇ ਆ।
ਲੌਕੀ ਦੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗਦੀ ਹੈ। ਜੇ ਆਪਾਂ ਲੌਕੀ ਨੂੰ ਇਸ ਤਰ੍ਹਾਂ ਲੰਬੀ ਲੰਬੀ ਕੱਟਦੇ ਆ ਤਾਂ ਬੱਚੇ ਬੜੇ ਉਹਦਾ ਖੁਸ਼ੀ-ਖੁਸ਼ੀ ਖਾ ਲੈਂਦੇ ਆ, ਸਾਰਾ ਪਰਿਵਾਰ ਬੜੇ ਚਾਅ ਨਾਲ ਖਾਂਦਾ ਕਿ ਇਹਦੇ ਵਿੱਚ ਆਪਾਂ ਕਾਲੇ ਛੋਲੇ ਪਾਏ ਤਾਂ ਫਲੇਵਰ ਅਲੱਗ ਹੋ ਜਾਂਦਾ ਹੈ। ਤੁਸੀਂ ਵੀ ਇੱਕ ਵਾਰ ਕਾਲੇ ਛੋਲੇ ਪਾ ਕੇ ਲੌਕੀ ਦੀ ਸਬਜ਼ੀ ਜ਼ਰੂਰ ਟਰਾਈ ਕਰਿਓ ਤੇ ਇਹਨੂੰ ਗ੍ਰੇਵੀ ਵਾਲੀ ਹੋਈ ਬਣਾ ਕੇ ਦੇਖਿਓ। ਜੇ ਤੁਸੀਂ ਸੁੱਕੀ ਖਾਣੀ ਪਸੰਦ ਕਰਦੇ ਆ ਤਾਂ ਤੁਸੀਂ ਸੁੱਕੀ ਬਣਾ ਸਕਦੇ ਹੋ, ਇੱਕ ਵਾਰ ਤੁਸੀਂ ਗ੍ਰੇਵੀ ਵਾਲੀ ਜ਼ਰੂਰ ਟਰਾਈ ਕਰਿਓ। ਇਹ ਸਬਜ਼ੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਜੇ ਤੁਸੀਂ ਪੁਰਾਣੇ ਤਰੀਕੇ ਦੀ ਖਾ ਖਾ ਕੇ ਅੱਕ ਗਏ ਹੈ ਤਾਂ ਮੇਰੀ ਗਰੰਟੀ ਹੈ ਤੁਹਾਨੂੰ ਇਸ ਤਰ੍ਹਾਂ ਲੌਕੀ ਦੀ ਸਬਜ਼ੀ ਜ਼ਰੂਰ ਪਸੰਦ ਆਊਗੀ। ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਉਂਗੀ, ਜਿਹਦੇ ਵਿੱਚ ਮੈਂ ਲੌਕੀ ਦੀ ਸਬਜ਼ੀ ਇੱਕ ਅਲੱਗ ਤਰੀਕੇ ਦੇ ਨਾਲ ਬਣਾ ਕੇ ਅਸੀਂ ਤਿਆਰ ਕਰਨੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਖਾਣੇ ਪਸੰਦ ਨਹੀਂ ਕਰਦੇ ਹੈ, ਜਦ ਤੁਸੀਂ ਉਹ ਸਬਜ਼ੀ ਉਸ ਤਰੀਕੇ ਦੇ ਨਾਲ ਲੌਕੀ ਦੀ ਬਣਾਓਗੇ, ਕੋਈ ਵੀ ਪਹਿਚਾਣ ਨਹੀਂ ਸਕਦੇ ਕਿ ਇਹ ਸਬਜ਼ੀ ਲੌਕੀ ਦੀ ਅਸੀਂ ਬਣਾਈ ਹੈ। ਮੈਂ ਜਲਦੀ ਉਹਦੀ ਵੀਡੀਓ ਲੈ ਕੇ ਆਉਂਗੀ। ਤੁਹਾਨੂੰ ਸਾਡੀ ਅੱਜ ਦੀ ਇਹ ਸਬਜ਼ੀ ਲੌਕੀ ਦੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਹੀਂ ਕੀਤਾ, ਜੇ ਤੇ ਨਵੇਂ ਆ ਜਾਂ ਇਹਨੂੰ ਪਹਿਲੀ ਵਾਰ ਦੇਖਦੇ ਆ, ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।